ਮੇਰਾ ਨਾਮ ਅਰਸ਼ਦੀਪਾ ਮੈਂ ਜਿਲ੍ਹਾ ਗੁਡਾਸਪੁਰ ਸ਼ਹਿਰ ਢੜੀਗਲ ਦੇ ਪਿੰਡ ਕੰਗੜਾ ਦਾ ਰਹਿਣ ਵਾਲਾ ਹਾਂ ਮੈਂ ਗੁਡਾਸਪੁਰ ਹੀ ਮੈਂ ਗੁਡਾਸਪੁਰ ਹੀ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਤੋਂ ਆਪਣੀ 12th ਪਾਸ ਕੀਤੀ ਹੈ 10ਵੀਂ ਮੈਂ ਢੜੀਗਲੋਂ ਹੀ ਕੀਤੀ ਸੀ ਬੋਲਵੀ ਦੇ ਮਾਡਰਨ ਹਾਈ ਸਕੂਲ ਤੋਂ ਤੇ ਮੇਰਾ ਜਨਮੀ ਵਿੱਚ ਮੇਰੇ ਘਰ ਦੇ ਨੇ ਬਰਸ ਆ ਦਿੱਤਾ ਮੇਰੇ ਪਿਤਾ ਜੀ ਸ਼ਾਪਕੀਪਰ ਹਨ ਜਿਨ੍ਹਾਂ ਦਾ ਨਾਮ ਜੀਪ ਕੁਮਾਰ ਹੈ ਮੇਰੇ ਮਾਤਾ ਜੀ ਅਮਰਜੀਤ ਕੌਰ ਜੋ ਕਿ ਘਰ ਸੁਵਿਵਹਨਤਾ ਉਹ ਸਾਰੇ ਕੰਮ ਉਹ ਹੀ ਸੰਭਾਲਦੇ ਹਨ ਜੇ ਕਿਤੋਂ ਕੀਤੀ ਕਿਦਾ ਤਿਆਰੀ ਕੀਤੀ ਜੀ ਮੈਂ ਸਕੂਲ ਨੇ ਮੇ ਸਕੂਲਰਨ ਕੋਈ ਮੇਰੀ ਹੈਲਪ ਕਰਦੀ ਤੇ ਮੇ ਟੀਚਰਸ ਬੜੇ سپورਟਿਵ ਸੀ ਖਾਸ ਕਰਕੇ ਮੌਨਿਕਾ मैम ਜੀ ਨੇ ਮੇਰੀ ਬੜੀ ਹੈਲਪ ਕੀਤੀ ਤੇ ਜੇਈ ਦੀ ਕੋਚਿੰਗ ਮੈਂ ਘੜੀ ਆਨਲਾਈਨ ਲਈ ਸੀ ਪੀਡਬਲੂ ਤੋਂ ਤੇ ਨਾਲ ਮੈਂ ਸਕੂਲਰ ਨਹੀਂ ਮੇਰਾ ਬਰਾਤ ਸਾਹਿਬ ਦਾ ਇਹਦੇ ਵਿੱਚ ਜੀ ਨਾਲ ਸਕੂਲ ਤੋਂ ਬੜਾ ਬੇਟਾ ਹਾਂਜੀ ਸਾਡਾ ਘੜੀ ਸਕੂਲ ਪੜਿਆ ਮੈਂ ਕਿਹੜਾ ਸਕੂਲ ਸੀਨੀਅਰ ਸੈਕੰਡਰੀ ਸਕੂਲ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਜੇਈ ਕਿਉਂ ਚੁਣੀ ਜੀ ਜੇਈ ਇੱਕ ਤੇ ਮੈਨੂੰ ਇੰਜੀਨੀਅਰਿੰਗ ਵਿੱਚ ਇੰਟਰਸਟ ਸੀ ਇਸ ਕਰਕੇ ਚੁਣੀ ਗਈ ਤੇ ਪੜਾਈ ਵਿੱਚ ਵੀ ਇੰਟਰਸਟ ਸੀ ਤੇ ਉਹ ਮੈਨੂੰ ਪੜਨਾ ਚੰਗਾ ਲੱਗਦਾ ਸੀ ਇਸ ਕਰਕੇ ਮੈਂ ਸੋਚਿਆ ਕਿ ਆਹ ਲਾਈਨ ਵਧੀਆ ਰਹੂਗੀ ਮੇਰੇ ਵਾਸਤੇ ਫਾਈਨੈਂਸ਼ਲੀ ਵੀ ਬਾਕੀ ਜਗ ਮੈਨੂੰ سپورਟ ਕਰ ਸਕਦਾ ਵਾ ਇਸ ਕਰਕੇ ਮੈਂ ਇਹੋ ਚ ਹੈ ਕਿ ਆਹ ਮੇਰੀ ਵਧੀਆ ਰਹੂਗੀ ਆ ਚੁਣਨਾ ਕਿ ਮੈਂ ਕੋਡ ਕੀ ਬਣਾ ਚੁਣਾ ਮੈਂ ਇੱਕ ਕਵਿਨਸਾਨ ਬਣਾ ਚੁਣਾ ਤੇ ਆਪਣੇ ਘਰ ਦੇ ਨੂੰ ਫਾਈਨੈਂਸ਼ਲੀ ਸਟਰੋਂਗ ਬਣਾ ਚੁਣਾ ਕਿਸਵੇਂ ਨਾਲ ਤਿਆਰੀ ਜਿੱਦ ਕਿੰਨਾ ਸਮਾਂ ਦਿੰਦੇ ਰਹੇ ਪੜਾਈ ਤੇ ਪੜਾਈ ਨੂੰ ਤੇ ਸਾਰੇ ਦਿਨ ਹੀ ਨਹੀਂ ਚੱਲ ਜਾਂਦਾ ਹੈ ਪੜਾਈ ਵਾ ਤੇ ਉਨਕੀ ਖਾਸ ਕਰਕੇ 14 15 ਘੰਟੇ ਦੇ ਦਿਨਾਂ ਹੀ ਰੋਜ਼ ਦਾ ਜਿੱਦੂ ਮੇਰੇ ਪੇਪਰ ਲੱਗ ਜਾਂਦੇ ਸੀ ਤੂੰ ਫਿਰ 18 18 ਘੰਟੇ ਚੱਲ ਜਾਂਦਾ ਕਿ ਕਾਮਜਾਬ ਇਨਸਾਨ ਬਣਨ ਵਾਸਤੇ ਕੀ ਸਭ ਤੋਂ ਜ਼ਰੂਰੀ ਹੈਗਾ ਮਿਹਨਤ ਕਰਨੀ ਸਭ ਤੋਂ ਜ਼ਰੂਰੀ ਆ ਤੇ ਇੱਕ ਮਿਲਕੀ ਗਰਾਉਂਡ ਟੂ ਅਰਥ ਰਹਿਣਾ ਵੀ ਜ਼ਰੂਰੀ ਆ ਇਹਦੇ ਵਾਸਤੇ ਖਾਸ ਇਨਸਾਨ ਬਣਨ ਵਾਸਤੇ ਕੀ ਮਨ ਨੂੰ ਕਰਨਾ ਚਾਹੀਦਾ ਇਤਾਂ ਉਹ ਖੋਦਰੀ ਸਾਰਾ ਮਿਲ ਕੇ ਕਿ ਕੁਝ ਗਲਤ ਹੋਈਆਂ ਮੁਖਵੰਤੀ ਸਾਹਿਬ ਨਾਲ ਹਣ ਆਪ ਮਿਲੇ ਹੀ ਤੇ ਮਿਲਕੀ ਬੜੀ ਵਧੀਆ ਲੱਗਾ ਉਹਨਾਂ ਨਾਲ ਮਿਲਣਾ ਇੱਕਦਮ ਇੱਕੀ ਗ੍ਰੇਡ ਇਨਸਾਨ ਹੋਣ ਲੱਗੇ ਤੇ ਉਹਨਾਂ ਜੋ ਜੋ ਦੱਸਿਆ ਸਾਰਾ ਕੋਮਨ ਕੀ ਬੜੀ ਵਧੀਆ ਸੀ ਤੇ ਉਹਨ ਕੀ ਸਹੀ ਲੱਗਾ ਉਹਨੂੰ ਖਾਸ ਗੱਲ ਲੱਗੀ ਬੜੀ ਚੰਗੀ ਲੱਗੀ ਜਿਹੜੀ ਗੱਲ ਤੁਹਾਨੂੰ ਖਾਸ ਗੱਲ ਕਹੀ ਹੈ ਕਾਸ ਗੱਲ ਉਹਨਾਂ ਨੇ ਆਖੀ ਕਿ ਕਿ ਮਿਹਨਤ ਕਰੋ ਅੱਗੇ ਵੀ ਤੁਹਾਨੂੰ ਮਿਹਨਤ ਕਰਨੀ ਪੈਣੀ ਆ ਆ ਨਿਕ ਕਿ ਬਿਲੇ ਰਹਿ ਕੇ ਕੰਮ ਨਹੀਂ ਬੰਨਾ ਤੇ ਮਿਹਨਤ ਕਰਨੀ ਪੈਣੀ ਰੋਟੀ ਰਾਖੇ ਜਿਹੜੇ ਬੱਚੇ ਨੇ ਹੋ ਜਿਹੜੇ ਸੋਸ਼ਲ ਮੀਡੀਆ ਨਾਲ ਜ਼ਿਆਦਾ ਟਾਈਪ ਰਹਿੰਦੇ ਨੇ ਕਿ ਕਿਸ ਤਰ੍ਹਾਂ ਦਾ ਸੋਸ਼ਲ ਮੀਡੀਆ ਇਸਤੇਮਾਲ ਕਰਨਾ ਚਾਹੀਦਾ ਤੁਹਾਡੇ ਹਿਸਾਬ ਨਾਲ ਸੋਸ਼ਲ ਮੀਡੀਆ ਇਸਤੇਮਾਲ ਮਤਲਬ ਕਿ ਆਪਣੀ ਜਾਣਕਾਰੀ ਨੂੰ ਵਧਾਉਣ ਵਾਸਤੇ ਕਰਨਾ ਚਾਹੀਦਾ ਹੈ ਇਹ ਮਾਈਂਡ ਫਰੈਸ਼ ਕਰ ਸਕਦੇ ਸੋਸ਼ਲ ਮੀਡੀਆ ਨਾਲ ਪਰ ਆ ਨਿਕ ਕਿ ਸਾਰੀ ਰਾਤ ਲੱਗ ਜੇ ਐਡਿਕਸ਼ਨ ਹੋ ਜੇ ਉਹ ਹੋਰ ਜੇ ਕੰਮ ਨਹੀਂ ਕਰਨਾ ਚਾਹੀਦਾ ਤੇ ਪੜ੍ਹਾਈ 'ਤੇ ਜ਼ਿਆਦਾ ਧਿਆਨ ਦੇਣਾ ਚਾਹੀਦਾ ਇਸ ਇਸ ਮਰਜੀਤ ਨੂੰ ਦਿਨਾ ਚਾਹੀਦਾ ਭਾਈਆ ਜਿਆਦਾ ਧਿਆਨ ਮੇਰਾ ਨਾਮ ਅਮਰਜੀਤ ਕੌਰ ਹੈ ਤੇ ਮੇਰੇ ਬੇਟੇ ਦਾ ਨਾਮ ਅਰਸ਼ਦੀਪ ਹੈ ਤੇ ਮੈਂ ਬਹੁਤ ਖੁਸ਼ ਹਾਂ ਕਿ ਉਹਨੇ ਮਤਲਬ ਇੱਥੋਂ ਤੱਕ ਪਹੁੰਚਿਆ ਉਹ ਜੀ ਦੀ ਪੜਾਈ ਕੀਤੀ ਐ ਐਡਵਾਂਸ ਟੈਸਟ ਪਾਸ ਕੀਤਾ ਵਾ ਪੜਾਈ ਵੀ ਉਹਦੀ ਬਹੁਤ ਵਧੀਆ ਰਹੀ ਆ ਪੜਾਈ ਉਹਦੀ ਵੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹਨੇ ਜ਼ਿਆਦਾਤਰ ਇਹੋ ਹੀ ਕਰਦੀ ਮੈਂ ਪੜਨਾ ਹੀ ਜਦੋਂ ਕੋਈ ਉਹਨੂੰ ਕੁਛ ਕਹਿਣਾ ਉਹਨੇ ਕਿਹਾ ਮੈਨੂੰ ਤੂੰ ਛੇੜੋ ਨਾ ਮੈਂ ਪੜਨਾ ਹੀ ਪੜਨਾ ਵੀ ਮੇਰੇ ਬਾਸਤੇ ਮੇਰਾ ਇਹ ਹੋਇਆ ਰਾਤ ਵੇ 4 ਵਜੇ ਤੱਕ 5 ਵਜੇ ਤੱਕ ਪੜਦਾ ਰਹਿੰਦਾ ਸੀਗਾ ਫੇਰ ਸਵੇਰੇ ਵੀ ਉੱਠਣਾ 6-7 ਵਜੇ ਤੱਕ ਫੇਰ ਉੱਠਣਾ ਫੇਰ ਵੀ ਕਈ ਵਾਰ ਤੇ ਇਹੋ ਜਿਹਾ ਟਾਈਮ ਆਉਂਦਾ ਹੀ ਵੀ ਰੋਟੀ ਵੀ ਨਹੀਂ ਖਾਂਦਾ ਰਿਹਾ ਏ ਇਦਾਂ ਕਰਦਾ ਰਿਹਾ ਸੀ ਕਿਹੜੇ ਸਕੂਲ ਦਾ ਏ ਗੁਰਦਾਸਪੁਰ ਸਕੂਲ ਸਰਕਾਰੀ ਸਕੂਲ ਵਿੱਚ ਪੜ੍ਹਦਾ ਹੈ ਤੁਹਾਡੇ ਘਰ ਸੁਣ ਕੀ ਕਰਦੇ ਆ ਉਹ ਇੱਕ ਦੁਕਾਨਦਾਰ ਵਾ ਕਰਿਆਨੇ ਦੀ ਦੁਕਾਨ ਵਾਲਾ ਚੌਂਕੀਦਾਰੀ ਦਾ ਕੰਮ ਕਰਦੇ ਆ ਕੋਈ ਕੁਛ ਵੀ ਇਹ ਵੀ ਬਜਾ ਖੁਸ਼ੀ ਤੇ ਹਨ ਬਹੁਤ ਵਾਹੀ ਕਿ ਦੱਸ ਵੀ ਨਹੀਂ ਸਕਦੇ ਹੈਗੇ ਵੀ ਕਿੰਨੀ ਘਾਣ ਖੁਸ਼ੀ ਆ ਪਰ ਹਣ ਬਹੁਤ ਜ਼ਿਆਦਾ ਖੁਸ਼ੀ ਆ ਕਿ ਇੱਥੇ ਤੱਕ ਪਹੁੰਚ ਜਾਵੇ ਸਾਰੇ ਟੀਚਰਾਂ ਨੇ ਵੀ ਬੜਾ ਸਾਥ ਦਿੱਤਾ ਇਸ ਸਕੂਲ ਵਾਲੇ ਟੀਚਰਾਂ ਨੇ ਪ੍ਰਿੰਸੀਪਲ ਸਰ ਨੇ ਆ ਖਾਸ ਕਰਕੇ ਮੌਨਿਕਾ ਮੈਡਮ ਨੇ ਬੜਾ ਸਾਥ ਦਿੱਤਾ ਹੁਣ ਤੱਕ ਵੀ ਬੜਾ ਕਰਦੇ ਹੋ ਪਿਆਰ ਪਿਆਰ ਤੈਨੂੰ ਫੋਨ ਕਰਦੇ ਰਹਿੰਦੇ ਪੁੱਛਦੇ ਰਹਿੰਦੇ ਆ ਤੇ ਫਿਰ ਇੱਕ ਦਿਨ ਸਾਨੂੰ ਫੋਨ ਆਇਆ ਸੀ ਚੰਡੀਗੜ੍ਹੋਂ ਫੋਨ ਕੀਤਾ ਨਾਲ ਸਰਾ ਨੇ ਵੀ ਤੁਹਾਨੂੰ ਸਾਡੇ ਬੱਚੇ ਨੂੰ ਬੁਲਾਇਆ ਵਾ ਇੱਥੇ ਅਸੀਂ ਉੱਥੇ ਗਏ ਉੱਥੇ ਵੀ ਸਾਨੂੰ ਬੜਾ ਵਧੀਆ ਲੱਗਾ ਸੀ ਸੋਚਿਆ ਵੀ ਨਹੀਂ ਹੈਗਾ ਵੀ ਅਸੀਂ ਉੱਥੇ ਪਹੁੰਚਣਾ ਵਾ ਇੱਥੋਂ ਤੱਕ ਅਸੀਂ ਪਹੁੰਚਣਾ ਵਾ ਚਲੋ ਇੰਨਾ ਘਾਹ ਨੂੰ ਹੈਗਾ ਅਸੀਂ ਵੀ ਅਹੀਂ ਸਾਡੇ ਬੱਚਾ ਪੜੇ ਪੜ੍ਹ ਲਿਖ ਕੇ ਕੁਝ ਬਣੇ ਪਰ ਇਹ ਨਹੀਂ ਕਦੀ ਸੋਚਿਆ ਕਿ ਅ ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੋ ਉਹਨਾਂ ਨੇ ਬੜਾ ਵਧੀਆ ਸਨਮਾਨਿਤ ਕੀਤਾ ਇਹਨੂੰ ਸ਼ੀਲਡ ਦਿੱਤੀ ਨਾਲ ਸਰਟੀਫਿਕੇਟ ਦਿੱਤਾ ਬਹੁਤ ਵਧੀਆ ਲੱਗਾ ਸਾਨੂੰ ਇਹ ਸਾਰ ਜਾਨਦੀ ਰਹੀ ਮੈਂ ਨਹੀਂ ਸੋਕੀ ਤੇ ਜਾਂਦੀ ਰਹੇਗੀ ਵੱਡੀ ਕੁੜੀ ਨੇ ਬੜਾ ਕੀਤਾ ਮੈਂ ਸੋਕ ਝੱਕਦੀ ਨਹੀਂ ਮੇਰੇ ਨਾਲ ਦਿਲ ਕਰਦਾ ਕਿਤੇ ਜਾਣ ਨੂੰ ਮੈਨਾਂ ਜਾਣਾ ਹੈਗਾ ਤੇ ਮੈਨੂੰ ਨਹੀਂ ਬਾਹਰ ਅੰਦਰ ਮੈਨੂੰ ਜਾਣਾ ਪਸੰਦ ਮੈਨੂੰ ਜਦੋਂ ਵੀ ਕਿਤੇ ਲੋੜ ਪੈਂਦੀ ਇਹੋ ਹੀ ਜਾਂਦੀ ਰਹੀ ਮੈਂ ਕਹਿੰਦਾ ਵੀ ਤੂੰ ਐ ਤੂੰ ਹੀ ਜਾ ਨਾਲ ਤੇ ਚਲੋ ਬੱਚਿਆਂ ਨੂੰ ਜ਼ਿਆਦਾ ਪਤਾ ਹੁੰਦਾ ਪੜਾਈ ਲਿਖਾਈ ਦਾ ਤੇ ਕੀ ਕਰਨਾ ਕਿਦਾਂ ਹਨ ਤੇਨੀ ਨੋਲਿਜ ਨਹੀਂ ਹੈਗੀ ਤੇ ਚਲੋ ਇਹਨਾਂ ਨੂੰ ਪਤਾ ਹੀ ਬੱਚਿਆਂ ਨੂੰ ਸਭ ਕੁਝ ਹਾਂਜੀ ਚੌਂਕੀਦਾਰ ਦਾ ਕੰਮ ਕਰਦਾ ਹਾਂਜੀ ਪਿੰਡ ਦੀ ਚੌਂਕੀਦਾਰ ਵਾ ਨਾਲ ਦੁਕਾਨ ਵਾ ਇਹਨਾਂ ਦੀ ਆਪਣੀ ਤੇ ਅਸੀਂ ਵੀ ਨਾਲ ਥੋੜਾ ਪਤਾ ਹੈਲਪ ਕਰ ਦਈਦੀ ਆ ਕੀ ਕਹਿੰਦਾ ਬੇਟਾ ਕਾ ਕੀ ਕਰਨਾਗਾ ਉਹ ਤੇ ਹੁਣ ਇਹਨੂੰ ਪਤਾ ਉਹ ਤਾਂ ਕਹਿੰਦਾ ਵੀ ਹਾਂਜੀ ਅੰਦਾ ਮੈਂ ਇੰਜੀਨੀਅਰਿੰਗ ਬੰਨਾ ਵਾ ਅਸੀਂ ਵੀ ਜਰਾਨੇ ਵੀ ਜੋ ਤੇਰਾ ਦਿਲ ਕਰਦਾ ਤੂੰ ਕਰ ਅਸੀਂ ਤੇਰੇ ਨਾਲ ਨਾ ਜਿੱਥੋਂ ਤੱਕ ਵੀ ਤੇ ਕੋ ਹੁੰਦਾ ਵਾ ਸ਼ੁਰੂ ਵਿੱਚ ਜਦੋਂ ਇਹਨੇ ਦੱਸਿਆ ਸੀ ਘਰ ਆ ਕੇ ਤੇ ਮੈਂ ਅਤਰਾ ਜੀ ਦਾ ਟੈਸਟ ਪੇਪਰ ਕਰਨਾ ਵੇਖਦਾ ਹਾਂ YouTube ਤੋਂ ਤੇ ਮੈਂ ਕਈ ਵਾਰੀ ਵੇਖਣਾ ਵੀ ਕੀ ਕਰਦਾ ਵੇ ਆ ਤੇ ਦੱਸਣਾ ਨਹੀਂ ਪਹਿਲਾਂ ਇੰਨੇ ਤੇ ਰਹੋਲੀ ਡਰ ਦੇ ਡਰ ਦੇ ਨੇ ਕਹਿਣਾ ਵੀ ਮੈਂ ਟੈਸਟ ਵੀ ਤਰ ਮੈਨੂੰ ਪਤਾ ਲੱਗਾ ਮੈਨੂੰ ਟੈਸਟ ਦਾ ਤੇ ਮੈਂ ਅਹੀਂ ਕਿਹਾ ਇਹ ਹੋਏਗਾ ਨਹੀਂ ਤੂੰ ਕਰ ਅਹੀਂ ਤੇਰੇ ਨਾਲ ਜਿੰਨਾ ਕੁ ਵੀ ਤੇਰੇ ਕੋਲ ਹੁੰਦਾ ਤੂੰ ਕਰ ਤੁਹਾਡੇ ਕੋਲ ਜਿੰਨਾ ਕੁ ਹੋਏਗਾ ਨਹੀਂ ਵੀ ਹੋਏਗਾ ਕੋਈ ਗੱਲ ਨਹੀਂ ਥੋੜਾ ਬਾਅਦ ਤੈਨੂੰ ਜਾਣਕਾਰੀ ਤਾਂ ਮਿਲੇਗੀ ਨਾ ਇਸ ਬਾਰੇ ਕੁਝ ਵੀ ਤੇ ਇੰਨੇ ਬੜਾ ਵਧੀਆ ਕੀਤਾ ਤੇ ਚਲੋ ਪਰਮਾਤਮਾ ਨੇ ਵੀ ਸਾਥ ਦਿੱਤਾ ਅਹੀਂ ਵੀ ਪਰਮਾਤਮਾ ਦਾ ਸ਼ੁਕਰ ਗੁਜ਼ਾਰਵਾ ਕਿ ਉਹਨਾਂ ਨੇ ਬਹੁਤ ਤੁਹਾਡੇ ਹਰ ਪੈਰ ਪੜ ਤੇ ਸਾਥ ਦਿੱਤਾ ਵਾ ਤੋ ਗਾਵੇਂ ਚਲੋ ਕਰਦੇ ਰਹਿਣਗੇ ਫਧੀਆ ਵਰ ਲੱਗਦਾ ਹਨ ਨੂੰ